कोई नहीं। अगर नहीं होगा, हम ला देंगे। ये अपनी है। अपना काम बढ़िया होगा एक दूसरा बंदा काम से काम मिलता है फ्लावर में लाए थे फूल बढ़िया खिले वो आज भी लाएंगे ये भी आपके फरवरी मार्च अप्रैल मई तक खिलेंगे फ्लावर है ना जितना जब तक बोलेंगे उतना तक खिलेगा ये मैंने आपको बोला था कम से कम छह महीने का तीन महीना दो तीन महीने में, दवाली तुला दवाली तुला है। तुला। में, में आपका इतली तो आप और अपने ला फ्रूट लाने हैं एक तो मैंगो लाने अमरपाली नंबर वन क्वालिटी का आम है वो अपना लाना है एक आध मतलब चिकू वगैरह है लीची है

ਇਹ ਅਬੂਰ ਵਾਲਾ ਕਿੰਨੂਗਾ ਵੇ ਹਾਂ ਕਿੰਨੂ ਇਹ ਇਹ ਖੱਟਾ ਸਣੂ ਹੈਗਾ ਅੱਗੇ ਸੰਤਰਾ ਹੈ ਸਾਡੇ ਮਿੱਠੇ ਬੜੇ ਆ ਦੇਖੋ ਸੰਤਰਾ ਹੈ ਨਾ ਸੰਤਰਾ ਫਲ ਥੋੜਾ ਘਟ ਦੇਤਾ ਹੈਗਾ ਇਹ ਕਿੰਨੂ ਜਿਆਦਾ ਫਲ ਦੇਤਾ ਹੈਗਾ ਇਹ ਅਬੂਰ ਵਾਲਾ ਹੈਗਾ ਇਹ ਕਿਹੜੇ ਮਹੀਨੇ ਤੱਕ ਫਲ ਰਿੰਦਾ ਹੈ ਇਹਦਾ ਇਹ ਤੂ ਫਲ ਮੇ ਫਲ ਦੇ ਜਾਂਦਾ ਹੈਗਾ ਸੰਤਰਾ ਕਮਸੋਂ ਆਪਕਾ ਹੈ ਨਾ ਉਹ 3-4 ਸਾਲ ਲੇਗਾ ਮਗਾ ਇਹ ਛੇ ਫਲ ਦਿੱਤਾ ਹੈਗਾ ਸੰਤਰਾ ਦੇ ਤਾਂ ਇਹ ਸੰਤਰਾ ਰੱਖਾ ਹੈ ਸੰਤਰਾ ਆਪਕਾ ਲਗਾ ਦੇ ਕਿੰਨੂ ਲਗਾ ਦੇ ਸੰਤਰਾ ਚੱਲ ਚੱਕ ਲੈ ਬੂਟੇ ਅਮਰਪਾਲੀ ਆਮਲੇ ਦੇ ਬਾਗ ਫੁੱਲ ਬਾਤ ਲਾਉਣੇ ਅੰਦਰ ਹਾਂ ਫੁੱਲ ਬਾਤ ਚੱਲੋ ਆਜੋ ਇੱਕ ਮੋਟਾ ਖਰਾਬ ਹੋ ਗਿਆ किन्नू दा बूटा खराब होया है ना ए इने चिकू का ए बूटा खराब हो गया एक चिकू दा बूटा खराब हो गया था पूरा तुरके तैयार हो के चिकू पे आ ऊपर चिकू लगे हुए हैं चिकू बहुत बढ़िया क्वालिटी का था चिकू निकलने के लगे हुए हैं पर बूटा पता नहीं की गल हुई है ए चांस 10% हैगा 10% चांस है रे क्योंकि ये बूटा ना पूरा डैमेज हो चुका है हम्म इन्नू फालतू बड़ा हो गया 90% में खत्म हो गया बूटा हां पर इन्नू ना साल बड़ा ए दो दिन में ही हो गया

ਇਹ ਤਾਂ ਠੀਕ ਹੈ ਇੱਧਰ ਜੀਤਾ ਪੂਰੀ ਸੇਵਾ ਕਰਨ ਰਹੀ ਆ ਬੂਟਿਆਂ ਦੀ ਬੂਟਾ ਲੱਗਾ ਹੋਇਆ ਨਹੀਂ ਪਾਣੀ ਲਿਆ ਹੀ ਬੂਟੇ ਵਾਸਤੇ ਬੂਟਾ ਨਾ ਭੁੱਖਾ ਰਹੇ ਹਲਦੀ ਤੁਹਾਨੂੰ ਖਾਣੇ ਕਦੇ ਕੱਲ ਵੀ ਤੇ ਖਾਣੇ ਦੀ ਸੇਵਾ ਕਰਾਂਗੇ ਫਲ ਖਾਵਾਂਗੇ ਚਲੋ ਜੀ ਇਹ ਲੱਗ ਗਿਆ ਕਿੰਨੂ ਪਹਿਲੇ ਜਿਹੜੇ ਖਾਣਾ ਉਹ ਪੁਰਾਣੇ ਹੋਈ ਜਾਣੇ ਤੁਸੀਂ ਅਸੀਂ ਨਾਲ-ਨਾਲ ਲਾਵਾਂਗੇ ਨਵੇਂ ਤੇ ਫਿਰ ਇਹ ਆ ਅੱਗੇ ਸਾਡਾ ਆਲੂ ਉਹਨੂੰ ਉਹ ਵੀ ਫਲ ਉਹ ਕਿਹੜਾ ਵਾ ਚੀਕੂ ਆਲੂ ਬਖਾਰਾ ਔਰ ਗੱਬੂ ਕੋਸ਼ਾ ਜਿਹਨੂੰ ਕਹਿੰਦੇ ਦੋਵੇਂ ਫਲ ਰੈਡੀ ਹੋ ਗਏ ਆ ਹੈਗੀ ਆ ਲਗਾਠ ਇਹਨੂੰ ਫਲ ਪੈ ਗਏ ਉਹ 베ਰੀ ਜਿਹੜੀ ਆ ਉਹਦੇ ਫਲ ਖਤਮ ਹੋ ਗਿਆ ਆ ਸੰਤਰੇ ਦੇ ਫਲ ਖਤਮ ਹੋ ਗਏ ਆ ਵਿਚਾਰਾ ਸੁੱਕ ਗਿਆ ਬਾਕੀ ਸਾਡਾ ਆੜੂਆਂ ਦਾ ਬੂਟਾ ਹੁੰਦਾ ਸੀ ਬੜਾ ਥੋੜਾ ਹਾਂ ਬਹੁਤ ਵੱਡਾ ਸੀ ਉਹ ਖਤਮ ਹੋ ਗਿਆ ਖਤਮ ਹੋ ਗਿਆ ਹੁਣ ਉਹਦੀ ਜਗ੍ਹਾ ਤੇ ਆ ਲਾਇਆ ਸੀ ਪਰ ਇਹ ਆ ਜੇ ਕੁਛ ਨਾ ਕੁਛ ਹੈ ਵੀ 12 ਮਹੀਨੇ ਨਾ ਕੋਈ ਨਾ ਕੋਈ ਫਲ ਲੱਗਾ ਰਹਿੰਦਾ ਵਾ ਇੰਨਾ ਵੀ ਨਹੀਂ ਮੋਜ ਹੈ ਹੁੰਦਾ ਰਹੇ ਤਾਂ ਫਿਰ ਠੀਕ ਆ

अपना एड्रेसਿੱਤ ਲਾਲ ਛੋਟੀ ਜਿਆ ਕੰਧ ਤੋਂ ਮਟਮ ਕਰਦੀ ਇਹ ਇਹ ਬੁੱਟਾ ਸੁੱਕ ਗਿਆ ਪੂਰਾ ਹਾਂ ਹੋ ਗਿਆ ਪੂਰਾ ਨਹੀਂ ਲੱਗੂਗਾ ਪਰ ਇਹ ਹੈ ਨਹੀਂ ਇਹਨੂੰ ਲੱਗਣਾ ਕੁਛ ਨਹੀਂ ਇਹ ਨਾ ਮੇਰੇ ਹਿਸਾਬ ਨਾਲ ਸ਼ਾਇਰੀ ਤਾਂ ਵੀ ਪਹਿਲਾਂ ਦਾ ਬੂਟਾ ਹਨਾ ਨਾ ਉਹ ਨਿਗੀ ਜੀ ਹੁੰਦੀ ਨਹੀਂ ਇਹਨੂੰ ਖਰਾਬ ਹੋ ਚੁੱਕਾ ਪਤਾ ਕੀ ਹਾਂ ਉਹ ਦੰਦਾ ਜਿਹਨੂੰ ਬਿਮਾਰੀ ਪੈ ਜਾਣਾ ਇਹਨੂੰ ਵੀ ਸਿਰਫ ਇੱਕ ਵਾਰੀ ਦੋ ਵਾਰੀ ਫਲ ਪਿਆ ਤੇ ਉਹ ਦੂਸਰਾ ਬੂਟਾ ਅੰਬ ਦਾ ਉਹਨੂੰ ਵੀ ਇੱਕ ਵਾਰੀ ਫਲ ਪਿਆ ਮੁੜ ਕੇ ਨਹੀਂ ਪਿਆ ਇਹ ਬਰਮਸੀ ਅੰਬ tha ਪੱਕਾ ਇਹਨੂੰ ਛੋਟੇ ਜਿਹੇ ਫਲ ਲੱਗਿਆ ਹਾਂ ਛੋਟੇ ਨੂੰ ਬਰਮਸੀ ਹੈ ਉਹ ਸਾਲ ਵਿੱਚ ਇੱਕ ਵਾਰ ਦੇਗਾ ਫਲ ਮਗਰ ਫਲ ਦੇਗਾ ਬੜੀਆ ਹੁਣ ਹੈਂ ਇਸ ਦੀ ਬਰਾਇਟੀ ਹੈਗੀ ਇਹ ਛੋਟੇ ਛੋਟੇ ਲੱਗਦੇ ਆ ਛੋਟੇ ਲੱਗਦੇ ਹਾਂ ਇਸ ਦਾ ਬਰਾਇਟੀ ਦਾ ਆਪਸ਼ਨ ਇਹ ਫਾਰੀ ਕੰਮ ਚੀਆ ਲੁਕ ਪਰ ਕੀ ਆ ਜੀ ਤਾਂ ਨੇ ਜਿਹੜੇ ਚਾਹਣਾ ਸੁਣ ਲਈ ਆ ਨਾ ਨਰਸਰੀ ਦਾ ਕੰਮ ਖੋਲ ਲੈਣਾ ਚਾਹਦਾ ਨਹੀਂ ਮੈਂ ਸਾਰਿਆਂ ਦੀ ਜਾਣਕਾਰੀ ਲੈਣ ਦੀ ਆ ਫਰੂਟਾਂ ਦੀ ਫੁੱਲਾਂ ਦੀ ਅੱਛਾ ਹਾਂ ਮੈਨੂੰ ਤੇਰਾ ਪੇਪਰ ਆ ਪੇਪਰ ਹੀ ਇੱਕ ਸਬਦ ਦਾ ਮਤਲਬ ਹੀ ਸ਼ੌਂਕ ਹੀ ਹੁੰਦਾ ਵਾ ਤੇ ਹੁਣ ਮੈਨੂੰ ਸ਼ੌਂਕ ਬਾਤ ਮੈਂ ਟਿੰਗ ਦਾ ਜਾਣਕਾਰੀ ਲੈਣ ਦੀ ਵੀ ਕਿਹੜੀ ਬਾਹਰ ਚ ਕਿਹੜਾ ਫਰੂਟ ਹੁੰਦਾ ਵਾ ਤੇ ਕਿਹੜਾ ਨਹੀਂ ਹੁੰਦਾ ਕਦੀ ਵੀ ਫਰੂਟ ਲਾਉਣੇ ਹੈ ਫਰਵਰੀ ਮਾਰਚ ਲਾਓ ਫਰਵਰੀ ਮਾਰਚ ਫਰਵਰੀ ਮਾਰਚ ਲਾਓ ਆ ਕਿਹੜਾ ਜਾਣਦੇ ਹੈ ਜਿਤਨਾ ਫਰਵਰੀ ਫਰਵਰੀ ਹਾਂ ਠੀਕ ਹੈ ਫਰਵਰੀ ਮਾਰਚ ਵਿੱਚ ਬੂਟਾ ਪੁੰਗਰ ਦੇਗਾ ਹੈਨਾ ਉਤਨਾ ਪੂਰੇ ਫਾਲ ਮੇਂ ਬੂਟਾ ਪੁੰਗਰ ਦੇਗਾ ਠੀਕ ਹੈ ਜੀ ਹਾਂ ਅਭੀ ਬੂਟੇ ਪੱਤੇ ਨਿਕਲेंगे ਇਹ ਹੁਣ ਅਸੀਂ ਤੁਹਾਨੂੰ ਦੱਸਦਾ ਵਾ ਗਰਮੀ ਦੇ ਵਿੱਚ ਵੀ ਤੁਸੀਂ ਆਪ ਆਜਿਆ ਕਰਨਾ ਵਾ ਤੇ ਸਿਆਲ 'ਚ ਵੀ ਆਪ ਆਜਿਆ ਕਰਨਾ ਸਿਆਲ ਦੇ ਜਿਹੜੇ ਫੁੱਲ ਲਾਉਣੇ ਆ ਉਹ ਵੀ ਆਪ ਹੀ ਆਣ ਕੇ ਲਾਜਿਆ ਕਰੋ ਤੇ ਜਿਹੜੇ ਗੜਮੀ ਦੇ ਲਾਉਣੇ ਗੜਮੀ ਦੇ ਇਹ ਗਰਮੀ ਤੇ ਲੜੇ ਉਹ ਵੀ ਆਪ ਆਣ ਕੇ ਲਾ ਜਿਆ ਕਰੋ ਬਸ ਸਾਨੂੰ ਬਾਰ ਬਾਰ ਕਹਿਣਾ ਨਾ ਪਏ ਤੇਰਾ ਆ ਕੇ ਪਾਸੋਂ ਥੋੜਾ ਲੇਟ ਆਏ ਸੀ ਹਾਂ ਤੋ ਇਸ ਜਿਹੇ ਮੈਂ ਆਪਕੋ ਫੋਟੋ ਦਿਖਾਈ ਮੋਗਾ ਕੰਮ ਲਾ ਕੇ ਬੂਟੇ ਹਾਂ ਲੱਗੇ ਹਾਂ ਬਦਾਮਾਂ ਵਾਲਾ ਲਵਾਈਏ ਕਿਥੇ ਥਾਂ ਨਹੀਂ ਕੋਈ ਲੱਭਣ ਡਿਆ ਹਾਂ ਪਹਿਲੇ ਵਾੜ ਦਿੰਦੇ ਆ ਨਹੀਂ ਅੜਿਆ ਬਾਦਾਮ ਪਤਾ ਕਿੰਨੇ ਮਹਿੰਗੇ ਹੁੰਦੇ ਆ ਚੱਲ ਹੁਣ ਫੁੱਲ ਲਵਾ ਲਈਏ ਫੁੱਲ ਲਗਾ ਦੇ ਲੈ ਫੁੱਲ ਅੱਜ ਮੈਂ ਬੀਆਂ ਦਾ ਮਹੂਰਤ ਕੀਤਾ ਪਹਿਲਾਂ ਮੈਂ ਤੋਰੀਆਂ ਦੇ ਪੀ ਲਾਏ ਫਿਰ ਕਦੂਆਂ ਦੇ ਲਾਏ ਫਲੀਆਂ ਦੇ ਲਾਏ ਤੇ ਕਰੇਲਿਆਂ ਤੇ ਰਹਿ ਗਏ ਜਿ ਲਾਉਣ ਵਾਲੇ ਆਪਣੇ ਘਰ ਦੇ ਹੀ ਵੀ ਤੇ ਅਜੇ ਬੂਟਾ ਮੁੱਲ ਦਾ ਕੋਈ ਨਹੀਂ ਲਿਆਂਦਾ ਤੇ ਅਜੇ ਇਹ ਲਾਏ ਨੇ ਤੇ ਹੁਣ ਉਹਨਾਂ ਦਾ ਮੁੱਦ ਹੋਇਆ ਤਾਂ ਹੁਣ ਅਜੇ ਵੀ ਆ ਗਏ ਨੇ ਤੇ ਹੁਣ ਸਾਰੇ ਫੁੱਲਾਂ ਦੇ ਬੂਟੇ ਵੀ ਲਾਉਣੇ ਗਰਮੀਆਂ ਦੇ ਫੁੱਲ ਜਿੱਦਾਂ ਅੱਗੇ ਗੁੱਟੇ ਦੇ ਸੋਹਣੇ ਲੱਗਦੇ ਸੀ ਗੀਂਦੇ ਦੇ ਇਦਾਂ ਹੀ ਹੁਣ ਵੇਖੋ ਇਹ ਵੀ ਕਿੱਦਾਂ ਦੇ ਲੱਗਦੇ ਆ ਅੱਗੇ-ਅੱਗੇ ਜਿਆਦਾ ਲਾਉਣੇ ਆ ਕਿਉਂਕਿ ਉੱਥੇ ਤੇ ਹੁਣ ਗੁਲਾਬ ਖੇਲ ਜਾਣੇ ਗਰਮੀਆਂ ਤੇ ਤੇ ਇਧਰਲੀ ਸਾਈਡ ਤੇ ਇੱਥੇ ਕਰਨੇ ਫਟ ਕਰਨੇ ਬਸ ਵਗੈ ਵਗਰੇ ਖਲੋ ਕੁਛ ਵੀਰਲੇ ਵੀਰਲੇ ਉਹਨਾਂ ਦੇ ਵਿੱਚ ਲਾ ਦਿਓ ਸ਼ੇਰ ਲੱਗ ਜਾਂਦਾ ਚਲੋ ਜੀ ਮੁੱਕ ਗਿਆ ਕੰਮ ਲੱਗੇ ਫੁੱਲ ਹੁਣ ਜਿਵੇਂ ਜੋ ਖੇਡਣਗੇ ਤੋਂ ਤੋਂ ਵੀਡੀਓ ਵਿੱਚ ਆਉਣਗੇ ਸਾਰੇ ਖਿਲenge ਵੀ ਥੱਲੇ ਦਿਨ ਬਾਅਦ ਆ ਜਾਏਗੀ ਵੀਡੀਓ 15 ਦਿਨਾਂ ਬਾਅਦ 15 ਦਿਨਾਂ ਬਾਅਦ ਜੀ 15 ਦਿਨ ਬਾਅਦ ਸਭ ਉਡੋੜੀ ਆ ਜਾਏਗੀ ਕਿ ਫਰਾਵਰ ਦੇ ਕੋ ਚੱਲ ਹੋ ਗਏ ਜਿਹੜੇ ਆ ਵਾ ਇਹਨਾਂ ਨੇ ਸਿਆਲ ਚ ਖਿਲਦੀਆਂ ਫੁੱਲ ਤੇ ਗਰਮੀਆਂ ਚ ਇਹਦੀ ਕਟਾਈ ਕਰਕੇ ਰੱਖਦੇ ਰਹੀਏ ਉਸਕੇ ਉੱਤੇ ਹੋ ਗਏ ਫੁੱਲ ਅਸੀਂ ਕਟਾਈ ਕਰਕੇ ਰੱਖਣੀ ਹੈ ਮੈਂ ਕਹਿੰਦੀ ਆ ਪੀ ਇਦਾਂ ਘਰ ਆਉਂਦੇ ਆ ਫੁੱਲ ਫੁੱਲ ਆਉਂਦੇ ਆ ਤੇ ਥੋੜੀ ਬਹੁਤੀ ਜਾਣਕਾਰੀ ਆਪਣੇ ਆਪ ਨੂੰ ਵੀ ਹੋ ਜਾਂਦੀ ਹੈ ਜਿੱਦਾਂ ਮੈਨੂੰ ਪਤਾ ਨਹੀਂ ਇਹਦੀ ਕਟਾਈ ਕਿੱਦਾਂ ਕਰੀਦੀ ਫੁੱਲਾਂ ਦੀ ਆਹ ਫੁੱਲਾਂ ਦੀ ਹੁਣ ਇਹਨਾਂ ਨੂੰ ਦੱਸਤਾ ਆਏ ਪੀ ਜਿਹੜੀ ਹੁੰਦੀ ਆ ਰੱਖੜੀ ਹੁੰਦੀ ਆ ਨਾ ਜਦੋਂ ਕੋਹ ਮਹੀਨੇ ਦੇ ਵਿੱਚ ਇਹਦੀ ਕਟਾਈ ਨਹੀਂ ਕਰਨੀ ਪਹਿਲਾਂ ਕਟਾਈ ਕਰਕੇ ਰੱਖਣੀ ਆ ਜਾਣਕਾਰੀ ਲੈ ਲਓ ਸਾਰੀ ਕਿਉਂਕਿ ਜਿਹੜੇ ਕੁਐਸਚਨ ਵਾ ਯੂਪੀਐਸਸੀ ਦੀ ਪ੍ਰੀਖਿਆ ਆਉਣੀ ਆ ਨਾ ਇਗਜ਼ਾਮ ਆਉਣੇ ਉਹ ਚਾ ਸਕਦੇ ਆ ਮੇਰੇ ਵਾਸਤੇ ਘਰੇਲੂ ਆ ਜਿਹੜੀ ਜਿਹੜੀ ਸਜਾਵਟ ਜੀ ਇਹ ਸਬਤਵਤ ਪੀਐਨ ਦੇ ਮਤਵਪੂਰਨ ਮੇਰੇ ਬਾਤ ਮਤਵਪੂਰਨ ਆਹ ਫਲਾਵਰ ਮੈਂ ਉਹਦਾ ਨਰਸਰੀ ਤੇ ਤੁਹਾਡੇ ਕੋਲ ਜ਼ਬਰਦਸਤ ਤੁਸੀਂ ਨਹੀਂ ਮੰਨਦੇ ਪਰ ਮੈਂ ਤੱਕੇ ਨਾ ਤੁਹਾਨੂੰ ਕਹਿ ਕੇ ਤੇ ਇਹ ਬੂਟੇ ਲੈ ਹੀ ਵੀ ਲੈਣੇ ਲੈਣੇ ਬੂਟੇ ਤੇ ਆਹ ਵੀ ਕਿੱਡਾ ਆਪਣਾ ਗਲਾਬ ਖਿੜਿਆ ਹੁਣ ਵੇਖੋ ਸੁਣਾਂ ਅਵੇ ਹੁਣ ਤੇ ਆ ਸਾਰਾ ਹੋ ਗਿਆ ਖਰਾਬ ਜਿਹੜਾ ਖਿੜਿਆ ਹੀ ਨਾ ਇੱਦਾਂ ਮੋਟਾ ਫੁੱਲ ਹੀ ਵੇਖਿਆ ਨਾ ਲਈ ਹਣਾ ਤੇ ਇਹਨੂੰ ਹੀ ਲੱਗਣਾ ਚਿੱਟੇ ਅੱਗੇ ਦੱਸੇ ਸਾਰੇ ਰੰਗ ਬੜੇ ਸੁਣੇ ਵੀ ਡੋਡੀਆਂ ਪੈ ਗਈਆਂ ਮੂੰ ਚਾਹ ਪਾਣੀ ਪੁੱਛ ਲੋ ਬਹਿ ਗਿਆ ਮੈਂ ਫ੍ਰੀ ਹੋ ਜਾਂਦੇ ਫਿਰ ਚਾਹ ਫਿਆਲਦੇ ਆ ਤੇ ਉਧਰ ਮੈਡਮਾਂ ਤਿਆਰ ਹੋਣੀਆਂ ਚਲੋ ਹਾਂ ਅੱਜ ਵੀਡੀਓ ਬਣਨ ਲੱਗੀ ਆ ਦੋ ਜਣੇ ਆ ਗਏ ਆ ਬਾਕੀ ਅਜੇ ਆਉਣੇ ਆ ਤੁਹਾਨੂੰ ਰਾਜੋ ਪਿੱਛੇ ਇੱਕ ਮੈਂ ਕੈਮਰਾ ਚ ਚਲਾਜੀ ਤੁਹਾਨੂੰ ਆਹੋ ਆਹ ਤੁਹਾਡੀ ਬਾਕੀ ਛਾਣਾ ਮੈਣਾ ਨਹੀਂ ਆਈ ਲਾਓ ਲਾਓ ਹਣੂ ਕੈਮਰੇ ਦੀ ਬਾਕੀ ਛਾਣਾ ਮੈਣਾ ਦੋ ਭਾਮੇ ਗਏ ਆ ਅੱਛਾ ਦੋ ਜਣੇ ਘਰ ਆ ਪਹਿ ਜਿਹਨਾਂ ਦੇ ਸੀਨ ਪਹਿਲਾਂ ਹੀ ਉਹ ਅਹੀ ਪਹਿਲਾਂ ਆ ਗਏ ਟੋਰ ਵੇਖ ਲਾਤਾ ਇਹ ਕਾਠਾਟ ਹੋ ਰਿਹਾ ਵਾਰ ਕਰ ਰਿਹਾ ਕਿਹਨੂੰ ਨਹੀਂ ਮੈਂ ਉਹਦੇ ਨੇ ਧੁੱਲੇ ਰਿਹਾ ਕੈਮਰਾ ਵਾਲਾ ਧੁੱਲੇ ਰਿਹਾ ਨੇ ਪੁੱਛਦੇ ਮੈਨੂੰ ਕਿ ਤੁਹਾਡੇ ਵਾਲ ਇੰਨੇ ਛੋਟੇ ਕਿਉਂ ਹੋ ਗਏ ਕੀ ਹੋਇਆ ਵਾਲਾਂ ਨੂੰ ਕਟਿੰਗ ਕਿਉਂ ਕਰਾਈ ਆ ਤੇ ਮੈਂ ਦੱਸਣਾ ਹੀ ਕਿ ਮੇਰੇ ਵਾਲ ਨਾ ਸਾਰੇ ਝੜ ਗਏ ਆ ਇੱਕਦਮ ਝੜ ਗਏ ਸੀ ਨਾ ਕਿੰਨੇ ਉਹ ਫਿਰ ਜਦੋਂ ਉੱਤੋਂ ਮੈਂ ਫੋਨ ਨਹੀਂ ਕਰਦੀ ਤੇ ਥੱਲੇ ਬਿਲਕੁਲ ਬ੍ਰੀਕ ਪੁੱਛੀ ਜੀ ਰਹਿ ਗਈ ਸੀ ਤੇ ਉਹ ਮੈਨੂੰ ਇਦਾਂ ਹੀ ਦੋ ਤਿੰਨ ਜਣੇ ਨੇ ਸਲਾਹ ਦਿੱਤੀ ਕਿ ਚਲ ਜੇ ਇੱਕ ਵਾਰੀ ਕਟਿੰਗ ਕਰਾ ਲੈਂਗੇ ਤੇ ਤੇ ਹੈਵੀ ਲੱਗਣਗੇ ਥੋੜੇ ਜਿਹੇ ਵਾਲ ਤੇ ਨਾਲੇ ਜੋ ਲੈਂਥ ਹੋਗੀ ਇੱਕੋ ਜਿਹੀ ਹੋ ਜਾਣਗੇ ਛੱਡ ਦਿਓ ਅਵੇ ਜਾਣੇ ਹੀ ਉਦਾਂ ਹੀ ਜਿੰਨੇ ਕੁ ਰਹਿ ਗਏ ਸੀ ਲੰਬੇ ਤੇ ਵਾਲਾਂ ਨੂੰ ਜਦੋਂ ਖਰਾ ਆ ਕੇ ਨਹੀਂ ਜਾਈ ਤੇ ਵਾਲ ਕੀ ਕਰਨ ਵਿਚਾਰੇ ਬੁਖਾਰ ਚ ਗਿਆ ਖਾਲ ਦਾ ਗੱਲਾਂ ਖਰਾਬ ਹੋਇਆ ਮੈਨੂੰ ਇੰਨੇ ਸੋਹਣੇ ਲੱਗਦੇ ਤਾਂ ਮੈਂ ਤਾਂ ਨਹੀਂ ਹੀ ਕਰਿਆ ਨਾਲੇ ਵਿਆਹ ਸ਼ਾਦੀ ਥੋੜੀ ਜੀ ਤਾਂ ਪਹਿਲੀ ਵਾਰੀ ਇਦਾਂ ਕਰਾਏ ਹਨ ਤੇ ਮੈਂ ਵਾਲਾਂ ਨੂੰ ਪਤਾ ਕੀ ਉਦਾਂ ਵਾਲ ਜਿਹੜੇ ਛੋਟੇ ਹੁੰਦੇ ਆ ਨਾ ਉਹ ਆਪਣੇ ਆਪ ਨੂੰ ਹੋਰ ਤਰਾ ਲੰਘਦਾ ਜੇ ਕਟਿੰਗ ਕਰ ਲਈਏ ਨਾ ਫਿਰ ਐਂ ਲੱਗਦਾ ਵੀ ਜੇ ਦਵਾਲ ਦੇ ਕਾਫੀ ਲੰਬੇ ਹੋਣੇ ਹਾਂ ਬਟ ਕਟਿੰਗ ਕਰਾਈ ਆ ਆ ਥੋੜਾ ਕੰਮ ਕਰਕੇ ਜੇ ਮੈਂ ਕਰਾਈ ਲਈ ਤੇ ਹੁਣ ਕੋਈ ਨਹੀਂ ਤੁਸੀਂ ਮਾਫ ਕਰ ਦਿਓ ਮੈਨੂੰ ਮਾਫ ਕਰ ਦਿਓ ਇਹ ਜਾਣੇ ਇਦਾਂ ਰ ਅਸਲ ਤੇ ਗੁਰੂ ਕਰਨ ਵਾਲੀ ਵੀ ਮੇਰੇ ਬਡੇ ਵਾਲ ਛੜੇ ਤੇ ਫਿਰ ਮੇਰੇ ਤੋਂ ਬਾਅਦ ਚ ਮੇਰੇ ਬਡੇ ਵਾਲ ਝੜੇ ਆ ਸਰੀਰ ਦੇ ਵਿੱਚ ਸੌ ਕਮੀਆਂ ਆ ਜਾਂਦੀਆਂ ਤੁਹਾਨੂੰ ਪਤਾ ਬਾਅਦ ਚ ਜਦੋਂ ਬੱਚੇ ਹੋ ਜਾਂਦੇ ਨੇ ਮੇਰੇ ਬਡੇ ਝੜਦੇ ਹੁੰਦੇ ਵਾਲ ਕਈਆਂ ਦੇ ਨਹੀਂ ਝੜਦੇ ਕਈਆਂ ਦੇ ਬਹੁਤ ਝੜਦੇ ਤੇ ਹੁਣ ਦਿਨੋਂ ਤੇ ਆਪਾਂ ਵੀਡੀਓ ਪਤੀ ਕੇਅਰ ਵੀ ਕਰਾਂਗੇ ਤੇ ਵੇਖਿਓ ਹੁਣ ਵੱਧ ਜਾਣੇ ਇਹਨਾਂ ਚੁਕਰਾਂ ਕਿ ਮੇਰਾ ਇੱਕ ਫਿਕਰ ਕੀ ਤੇ ਮੈਂ ਗੰਜੀ ਨਾ ਹੋ ਜਾਵਾਂ ਉਤੋਂ ਬਚ ਗਈਆਂ ਬਾਕੀ ਕੋਈ ਗੱਲ ਨਹੀਂ ਟਿੱਕੇ ਹਨਾ ਵੱਡੇ ਹੋ ਜਾਣੇ ਗੰਜੀ ਆਊਗਾ ਬੱਸ ਚਲੋ ਫਿਰ ਕਰੋ ਤਿਆਰੀ ਚਲੋ ਮੈਂ ਵੀਡੀਓ ਤੇ ਜਾਰੀ ਕਰਦੇ ਹਾਂ ਚਾਹ ਬਣਾਉਨੇ ਆ ਨਾਲੇ ਉਹਨਾਂ ਨੇ ਵੀ ਪੀਣੀ ਆ ਆਣ ਕੇ ਪੀਣੀ ਆ ਨਾ ਚਾਹ ਬਣਾ ਲਾ ਕੇ ਉਹਨਾਂ ਦੇ ਹੋਂ ਤੋਂ ਪਹਿਲਾਂ ਬੈਠਾ ਫੇਰ ਚੀਤੀ ਕਰ ਲਾ ਘੁਆ ਦਾ ਮਸਾ ਟੁੱਟਣ ਡਿਆ ਚਾਹ ਦਾ ਨਹੀਂ ਮਸਾ ਨਹੀਂ ਟੁੱਟਣ ਡਿਆ ਅੱਗੇ ਬੋਲ ਲੇਟ ਹੋ ਗਏ ਆ ਵੀਡੀਓ ਦਾ ਕੜਕ ਬਣਾਇਆ ਹਾਂ ਕੜਕ ਕਾ ਚਾਹ ਕੜਕ ਹਾਂ ਕੜਕ ਚਾਹ ਠੀਕ ਹੈ ਕੜਕ ਚਾਹ ਜੀ ਤਾਂ ਦੀ ਚਾਹ ਅੱਗੇ ਕੜਕ ਹੁੰਦੀ ਆ ਹਾਂ ਜੀ ਤਾਂ ਵੀ ਕੜਕ ਹੋ ਗਈ ਆ ਨੇ ਵਾਹ ਚਾਹ ਵੀ ਇਦੀ ਕੜਕੀ ਹੋਣੀ ਆ